ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਹੈ ਅਸੀਂ ਕਰਤੀ ਜਾਈ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਕ ਦਿੱਤੀ ਹੈ ਫਰੋਹੀਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਖੜਾ ਕੇ ਵੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਆ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ ਚ ਉਹਨੂੰ ਕੋਈ ਲੁੱਕ ਪੈ ਗਿਆ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬਸ ੱਡੇ ਤੇ ਆਈ ਏ ਉਸ ਤੋਂ ਬਾਅਦ ਬਸ ਚੜ ਗਈ ਆ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂਜੀ ਅਪਰਤਾਲ ਚੱਲ ਰਹੀ ਏ ਜੀ ਹਾਂਜੀ ਇਨਵੈਸਟੀਗੇਸ਼ਨ ਜਾਰੀ ਏ ਜੀ ਮਾਮਲਾ ਦਰਜ ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ ਅਸੀਂ ਇੱਥੇ ਜੱਲੋ ਕਾਂ ਬਾਹਰ ਟਾਣੀ ਏ ਹਾਂਜੀ ਉੱਥੇ ਦੇ ਰਹਿਣ ਵਾਲੇ ਚਲੋ ਇਹਦੇ ਨਾਮ ਗਰਮੀਤ ਕੋਰੇ ਹੈ ਸਾਣਾ ਮਨ ਦੋਟ ਅੱਖਾਂ ਨਾਲ ਮਨ ਦੋਟ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਨੀ ਚ ਪੜਦੀ 8ਵੀਂ ਚ ਕਿੰਨੀ ਉਮਰ ਸੀਗੀ 14 ਸਾਲ ਦੀ ਤੇ ਕੀ ਗੱਲਬਾਤ ਗੇਮ ਖੇਡਦੀ ਇਤੀ ਕਰ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ ਚ ਕੀ ਟੈਨਸ਼ਨ ਭਰੀਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਵਜਨ ਕਿਹ ਕੀ ਖੇਡਦੀ ਸੀ ਪਵਜਨ ਅੱਛਾ ਉਹਦੇ ਚ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਉਫਲਾਏ ਵਿੱਚ ਸੁਤੀ ਸੁਤੀ ਚਲੇਗੀ ਪਤਾ ਨਹੀਂ ਹੁਣ ਕੀ ਮੈਂ ਹੋ ਸਕਦਾ ਪਬਜੀ ਨੇ ਦਾ ਦਿਮਾਗ ਇਹ ਦੇਖ ਕੋਈ ਕਹਿੋ ਜੇ ਖਿਆਲ ਲਿਆ ਉਹ ਤਾਂ ਹੁਣ ਜੀ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪਰਾ ਗਿਆ ਕਿਸੇ ਨੇ ਕੀਤਾ ਕਿ ਉਹ ਗੇਮ ਹੈ ਚੀ ਹੈ ਕਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਚੀ ਚੀ ਕਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾਂ ਨਹੀਂ ਵੇਖਾ ਮੋਬਾਈਲ ਦੀ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਦੇ ਚੱਲਦਾ ਨਹੀਂ ਹੈ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਜਿੰਨੀਆਂ ਗੇਮਾਂ ਕਿੰਨੀ ਕਿੰਨੀ ਧਰ ਖੇਡਦੀ ਸੀ ਗੇਮ ਤਾਂ ਅੱਧਾ ਘੰਟਾ ਘੰਟਾ ਅੱਧਾ ਘੰਟਾ ਕੰਡਾ ਜਦ ਸਕੂਲ ਬਣਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰ ਰਹੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸੁਨਾਲੀ ਲੱਭਣੀ ਐ ਸੀ ਤਹੋਂ ਪਾਲਦੇ ਹੀਰਨੇ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਇਹਨਾਂ ਸਾਡੀ ਕੋਈ ਵੈਲੀ ਹੋਣੀ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੋਈ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਆ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫੇਰ ਵੀ ਨਹੀਂ ਲੱਭ ਰਿਹਾ ਨਹੀਂ ਲੱਭ ਰਿਹਾ ਕਾਰਵਾਈ ਕਰ ਦਿੱਤੀ ਉਹਨਾਂ ਪੁਲਿਸ ਨੇ ਸਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ ਦਰਖਾਸਤਾਂ ਹੀ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣਿਆ ਕੱਲ ਨੂੰ ਲੱਭਣਿਆ ਅਸੀਂ ਇਹ ਕਮਰੇ ਚੈੱਕ ਕਰਨੇ ਨੇ ਤਾਂ ਦੇਖੇ ਚੱਰੀ ਤੁਰ ਹੀ ਜਾ ਰਹੀ ਤੁਰ ਹੀ ਜਾ ਰਹੀ ਬਾਸ ਅੱਡੇ ਤੱਕ ਦੇਖੀ ਹਾਂ ਕੁੱਤੇ ਮਗਰ ਲੱਗੇ ਹਾਂ ਕੁੱਤੇ ਮਗਰ ਲੱਗੇ ਧਾਰ ਕੋਈ ਨਹੀਂ ਬਿਲਕੁਲ ਲੱਗੇ ਕੋਈ ਨਹੀਂ ਧਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪੌ ਤੇ ਨਹੀਂ ਵੇਖਾ ਠੀਕ ਕਿੱਥੇ ਰਹਿੰਦੇ ਹੋ ਬਰਸ਼ੀਮਮ ਦੂਰ ਠਾੜ ਹਾਂਜੀ ਕੀ ਨਾਮ ਹੈ ਪਿੰਡ ਜੱਲੂ ਕੋ ਬਲਵਿੰਦਰ ਸਨਾਨ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਦਾ ਲੜਕੀ ਸੀ ਤੇ ਕੀ ਕਰਦੀ ਸੀ ਕਿਹੜੀ ਕਲਾਸ ਇਹ 8ਵੀਂ ਚ ਪੜ੍ਹਦੀ ਸੀ ਤੇ ਘਰੇ ਕੀ ਕਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਸੀ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਹਾਂਜੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਤੇ ਕਿਸ ਤਰ੍ਹਾਂ ਉਹ ਪਰੈਂਚ ਚਾ ਇਹ ਪਤਾ ਨਹੀਂ ਹੁਣ ਉਹਦੇ ਚੱਕਰ ਗੜਿਆ ਸੁੱਤੀ ਉੱਠ ਕੇ 4 ਵਜੇ ਕਰੋ ਇਹਦਾ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਤੇ ਫਿਰ ਅਸੀਂ ਤਾਂ ਕਮਰੇ ਚੱਕ ਕੀਤੇ ਜਾ ਕੇ ਕਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਣ ਕੇ ਕਹਦਾ ਗਲੀਆਂ ਚ ਕੰਮ ਜੀ ਕਰਿਆ ਪਬਜੀ ਨੇ ਤਾਂ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਉਦੋਂ ਬਾਅਦ ਕੈਂਬਰੇ ਚੈੱਕ ਕਰਾਇਆ ਹੁੰਦੇ ਸੀ ਕੁੱਤੇ ਮਗਰ ਲੱਗਿਆ ਚਾਰ ਪੰਜ ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੌਂਕੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਦੀ ਬਿਲਕੁਲ ਨਹੀਂ ਡਰਦੀ ਨਾ ਮੋਬਾਈਲ ਅੱਤੇ ਹੀ ਪੜਿਆ ਮੋਬਾਈਲ ਅੱਛੇ ਟਾਰਚ ਜਗਦੀ ਜਾਂਦੀ ਜੰਦੀ ਮੋਬਾਈਲ ਦੀ ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ ਗਏ ਸੀ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਆ ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜਨ ਮੋਬਾਈਲ ਦੀ ਦੇਖੋ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਸ ਗੱਲ ਨੂੰ 22 ਤਰੀਕ ਦੀ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਵੀ ਗਿਆ ਛਮੜੀ ਵੀ ਗਿਆ ਮਮਦੋੜ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਜੀ ਨਹੀਂ ਕਰ ਰਹੀ ਹਣੀ ਚਾਹੀਦੀ ਏ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਕੀ ਨਾਮ ਤੁਹਾਨੂੰ ਅੰਜੂ ਅੰਜੂ ਕਿੱਥੋਂ ਦਾ ਰਹਿਣ ਮੜੇ ਅਸੀਂ ਜਲੋਕ ਜਲੋਕ ਦੇ ਬਾਹਰ ਪਾਣੀ ਹੈ ਬਾਹਰ ਜਲਟਾ ਨਹੀਂ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਸਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵਾਲ ਕੀ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜ੍ਹਦੀ ਸੀ 8ਵੀਂ ਕਲਾਸ ਚ ਪੜ੍ਹਦੀ ਸੀ ਕੀ ਗੱਲ ਬਾਤ ਉਹਦੀ ਕੁਝ ਵੀ ਨਹੀਂ ਵਿਰੇਵੇਂ ਵਿੱਚ ਬਸ ਨੀਂਦ ਵਿੱਚ ਹੀ ਉੱਠ ਗਈ ਨਹੀਂ ਨੀਂਦ ਵਿੱਚ ਉੱਠੀ ਹਾਂਜੀ ਚਲੀ ਗਈ ਹਾਂਜੀ ਇਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ہاں ਜਿਵੇਂ ਕਹ ਰਿਹਾ ਕੈਮਰੇ ਦੇ ਵਿੱਚ ਆਇਆ ਵੀ ਬਸ ਤਾਰ ਚ ਜਗਾ ਕੇ ਕਦੇ ਆ ਗਲੀਆਂ ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ ਚ ਲਈ ਮੋਬਾਈਲ ਦੀ ਤਾਰ ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋੜਾ ਠੇਕਾ ਲਿਆ ਅੱਛਾ ਹਾਂਜੀ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ ਵਿੱਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਉੜੀ ਕੀ ਕਰਦੀ ਸੀ ਛੁੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ ਚ ਕੋਈ ਡਿਪਰੈਸ਼ਨ ਸੀ ਪਬਜੀ ਖੇਡਦੀ ਸੀ ਜਾਂ ਫਰੀ ਫਾਇਰ ਖੇਡਦੀ ਸੀ ਕਰਕੇ ਕੋਈ ਦਿਮਾਗ ਚ ਹਾਂਜੀ ਡਿਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ 8:00 ਤੱਕ ਥਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮਦੋੜ ਟੇਰੀਆ ਵੇਖ ਲਿਆ ਸੀ ਮਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਪਬਜੀ ਖੇਡਦੀ ਸੀ ਜਿਵੇਂ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਤਾਂ ਡਿਪਰੈਸ਼ਨ ਹੋ ਸਕਦਾ ਉਹਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ 100 ਸੱਜਣ 100 ਦੁਸ਼ਮਣ ਕੁਝ ਨਹੀਂ ਪੈ ਸਕਦਾ ਨਹੀਂ ਲੱਗ ਰਿਹਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰੋਂ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ